ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਵਿੱਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀ ਆਈ ਹੈ। ਸੂਬੇ ਦੇ ਤੇਈ ਜ਼ਿਲ੍ਹਿਆਂ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਖੋਲ੍ਹੇ ਜਾ ਚੁੱਕੇ ਹਨ, ਜੋ ਸਿੱਖਿਆ ਕ੍ਰਾਂਤੀ 'ਚ ਮੋਹਰੀ ਸਾਬਿਤ ਹੋ ਰਹੇ ਹਨ।
School of Eminence Mall Road Amritsar ਨੂੰ ਤੁਸੀਂ ਦੇਖ ਹੀ ਰਹੇ ਹੋ, ਇਨਫਰਾਸਟ੍ਰਕਚਰ ਮੂੰਹ ਬੋਲਦਾ ਹੈ। ਹਰ ਫੈਸਿਲਿਟੀ ਬੱਚੇ ਨੂੰ ਇੱਥੇ ਦਿੱਤੀ ਜਾ ਰਹੀ ਹੈ। ਸੋਹਣੇ ਕਲਾਸਰੂਮਸ ਨੇ, ਬਹੁਤ ਵਧੀਆ ਫਰਨੀਚਰ ਹੈ, projectors, teaching learning aids, T V, K ਯਾਨਸ, ਇਹੋ ਜਿਹੀਆਂ ਸਾਰੀਆਂ ਫੈਸਿਲਿਟੀਜ਼ ਜੋ ਕਿ ਵੱਡੇ ਵੱਡੇ ਪ੍ਰਾਈਵੇਟ ਸਕੂਲਸ 'ਚ ਵੀ ਅਵੇਲੇਬਲ ਨਹੀਂ ਨੇ, ਉਹ ਸਕੂਲ 'ਚ ਅਵੇਲੇਬਲ ਕਰਵਾਈਆਂ ਗਈਆਂ ਨੇ।
ਸਕੂਲਾਂ ਵਿੱਚ ਮਿਲ ਰਹੀਆਂ ਸਹੂਲਤਾਂ ਦੇ ਕਾਰਨ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਹੁਣ ਸਰਕਾਰੀ ਸਕੂਲਾਂ 'ਚ ਦਾਖਲੇ ਲੈ ਰਹੇ ਹਨ।
ਮੈਨੂੰ ਬੜੀ ਖੁਸ਼ੀ ਹੈ, ਇਸ ਵਾਰ ਐਜੂਕੇਸ਼ਨ ਦੇ ਵਿੱਚ ਬੜੀ ਤਰੱਕੀ ਹੋਈ ਹੈ, ਕਿਉਂਕਿ ਸਕੂਲ ਆਪਾਂ ਨੇ ਵਧੀਆ ਬਣਾ ਲਏ। ਚਾਰ ਸੌ ਛਿਆਹਠ ਬੱਚੇ ਨੀਟ ਦਾ ਪੇਪਰ ਕਲੀਅਰ ਕਰ ਗਏ ਸਰਕਾਰੀ ਸਕੂਲਾਂ ਦੇ, ਚੁਤਾਲੀ ਬੱਚੇ ਜੇਈ ਦਾ ਐਡਵਾਂਸ ਪੇਪਰ ਕਲੀਅਰ ਕਰ ਗਏ, ਜੋ ਆਈਆਈਟੀ ਜਾਣਗੇ ਜੀ। ਦਸ ਦਸ, ਵੀਹ ਵੀਹ, ਪੰਜਾਹ ਪੰਜਾਹ ਲੱਖ ਦੇ ਪੈਕੇਜ ਮਿਲਣ ਸਰਕਾਰੀ ਸਕੂਲਾਂ ਦੇ।
ਸਕੂਲ ਆਫ ਐਮੀਨੈਂਸ ਦੀ ਉਸਾਰੀ ਕਰਕੇ ਸੂਬਾ ਸਰਕਾਰ ਸਿੱਖਿਆ ਨੂੰ ਬਿਹਤਰ ਬਣਾ ਰਹੀ ਹੈ ਤੇ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਨਵੀਂ ਉਡਾਨ ਦੇ ਰਹੀ ਹੈ।
ਸੋ ਫੈਸਟੀਵਲ ਸੀਜ਼ਨ ਦੀ ਸ਼ੁਰੂਆਤ ਜਿਹੜੀ ਹੈ ਹੋ ਚੁੱਕੀ ਹੈ, ਨਵਰਾਤਰੇ ਚੱਲ ਰਹੇ ਨੇ, ਆਉਣ ਵਾਲੇ ਦਿਨਾਂ 'ਚ ਦੁਸਹਿਰਾ ਆਉਣਾ ਤੇ ਉਸ ਤੋਂ ਵੀਹ ਦਿਨ ਬਾਅਦ ਦੀਵਾਲੀ ਦਾ ਤਿਉਹਾਰ ਹੈ, ਜਿਸ ਦਿਨ ਪਟਾਕਿਆਂ ਦੀ ਅ, ਲੋੜ ਜਿਹੜੀ ਹੈਗੀ ਸ਼ਹਿਰ ਵਾਸੀਆਂ ਨੂੰ ਪੈਣੀ ਹੈ। ਤਾਂ ਔਰ ਇਸ ਵਾਰ ਇੱਕ ਦਿੱਕਤ ਜਿਹੜੀ ਹੈਗੀ ਆ ਉਹ ਦਰਪੇਸ਼ ਆ ਰਹੀ ਹੈ ਕਿ ਜਿਹੜੀ ਪਟਾਕਿਆਂ ਦੀ ਮਾਰਕੀਟ ਅੱਗੇ BURLTON PARK ਵਿੱਚ ਲੱਗਦੀ ਸੀਗੀ, ਉਹ ਇਸ ਵੇਲੇ ਸਪੋਰਟਸ ਹੱਬ ਬਣ ਰਿਹਾ, ਉੱਥੇ ਨਵੀਨੀਕਰਨ ਹੋ ਰਿਹਾ ਔਰ ਜਿਹਦੇ ਕਰਕੇ ਹੁਣ ਸਪੋਰਟਸ ਮਾਰਕੀਟ ਸ਼ਿਫਟ ਕੀਤੀ ਜਾ ਰਹੀ ਹੈ। ਸ਼ਿਫਟ ਦੋ ਜਗ੍ਹਾ ਹੋਈ ਹੈ। ਅ, ਡਿਪਟੀ ਕਮਿਸ਼ਨਰ ਜਲੰਧਰ ਸਾਡੇ ਨਾਲ ਹੈਗੇ ਨੇ। ਸਰ, ਕਿਵੇਂ ਦੇਖਦੇ ਹੋ, ਕਿਉਂਕਿ ਅ, ਪਿਛਲੇ ਲੰਬੇ ਅਰਸੇ ਤੋਂ ਇੱਕ ਆਰਜੀ ਮਾਰਕੀਟ ਲੱਗਦੀ ਸੀਗੀ ਅ, BURLTON PARK ਦੇ ਵਿੱਚ, ਉਹਨੂੰ ਹੁਣ ਸ਼ਿਫਟ ਕੀਤਾ ਜਾ ਰਿਹਾ ਹੈਗਾ, ਅ, ਦੋ ਜਗ੍ਹਾ ਤੁਹਾਡੇ ਵੱਲੋਂ ਪ੍ਰੋਵਾਈਡ ਕੀਤੀਆਂ ਗਈਆਂ?
ਅ, ਬਿਲਕੁਲ, ਪਿਛਲੇ ਕਈ ਸਾਲਾਂ ਤੋਂ BURLTON PARK ਦੇ ਵਿੱਚ ਜਿਹੜੀ ਆਰਜ਼ੀ ਪਟਾਕਾ ਮਾਰਕੀਟ ਲੱਗਦੀ ਹੈ, ਕਾਰਪੋਰੇਸ਼ਨ ਵੱਲੋਂ ਜਿਹੜੀ ਉਹ ਥਾਂ ਪ੍ਰੋਵਾਈਡ ਕੀਤੀ ਜਾਂਦੀ ਸੀ, ਕਮਿਸ਼ਨਰ ਆਫ ਪੁਲਿਸ ਵੱਲੋਂ ਜਿਹੜੇ ਉਹ ਲਾਇਸੈਂਸ ਜਿਹੜੇ ਵੰਡੇ ਜਾਂਦੇ ਸੀ ਤੇ ਮਾਰਕੀਟ ਲਗਵਾਈ ਜਾਂਦੀ ਸੀ।
ਹੂੰ ਹੂੰ
ਪਰ ਇਸ ਸਾਲ ਜਿਵੇਂ ਤੁਹਾਨੂੰ ਪਤਾ BURLTON PARK ਦੇ ਵਿੱਚ ਅ, ਜਿਹੜਾ ਸਪੋਰਟਸ ਹੱਬ ਬਣਦਾ ਪਿਆ, ਇਸ ਕਰਕੇ ਉਹ ਥਾਂ ਜਿਹੜੀ ਹੈ ਕਾਰਪੋਰੇਸ਼ਨ ਵੱਲੋਂ ਨਹੀਂ ਪ੍ਰੋਵਾਈਡ ਕੀਤੀ ਗਈ। ਮੇਰੇ ਵੱਲੋਂ ਲਗਭਗ ਚਾਰ ਮਹੀਨੇ ਪਹਿਲਾਂ ਅ, ਇਹ ਜਿਹੜੀ ਹੈ ਆਲਰੇਡੀ ਲੈਟਰ ਲਿਖੀ ਗਈ ਸੀ ਕਿ ਜੇ ਇਸ ਵਾਰੀ BURLTON PARK 'ਚ ਪਟਾਕਾ ਮਾਰਕੀਟ ਨਹੀਂ ਲਗਾਈ ਜਾਂਦੀ ਤਾਂ ਜੋ ਵੀ ਥਾਵਾਂ ਹੋਣਗੀਆਂ ਉਹ ਸਾਨੂੰ ਜਿਹੜੀ ਹੈ ਦੱਸੀਆਂ ਜਾਣ, ਸੋ ਦੈਟ ਅਸੀਂ ਕਮਿਸ਼ਨਰ ਪੁਲਿਸ ਨੂੰ ਭੇਜ ਸਕੀਏ ਅਤੇ ਉੱਥੇ ਉਹ ਪਟਾਕਾ ਮਾਰਕੀਟ ਜਿਹੜੀ ਐਸਟੈਬਲਿਸ਼ ਕਰਵਾਈ ਜਾਣ।
ਹੂੰ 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 ਹੂੰ
ਪਿਛਲੇ ਦਿਨ ਹੀ ਮੈਨੂੰ ਜਿਹੜੀ ਦੋ ਥਾਵਾਂ ਆਪਣੇ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਵੱਲੋਂ ਜਿਹੜੀਆਂ ਆਈਆਂ ਸੀ।
ਜੀ।
ਪਹਿਲੀ ਸੀ ਚਾਰਾ ਮੰਡੀ, ਜੋ ਆਪਣੇ ਹੁਸ਼ਿਆਰਪੁਰ ਰੋਡ ਤੇ ਲੰਮਾ ਪਿੰਡ ਦੇ, ਹਾਂਜੀ, ਉਹਦੇ ਨੇੜੇ ਹੈ, ਤੇ ਦੂਜਾ ਸੀਗਾ ਆਪਣਾ ਲਾਇਲਪੁਰ ਖਾਲਸਾ ਸਕੂਲ।
ਲੰਮਾ ਪਿੰਡ ਚੋਂ, ਜੀ ਜੀ। ਨਕੋਦਰ ਚੌਂਕ।
ਹਾਂਜੀ, ਬਿਲਕੁਲ। ਦੋ ਥਾਵਾਂ ਜਿਹੜੀਆਂ ਦਿੱਤੀਆਂ ਗਈਆਂ ਸੀ, ਜੋ ਮੈਂ ਕਮਿਸ਼ਨਰ ਆਫ ਪੁਲਿਸ ਨੂੰ ਫੋਰਵਰਡ ਕੀਤੀ ਹੈ। ਉਹਦੇ ਵਿੱਚ ਹੀ ਮੈਂ ਉਹਨਾਂ ਨੂੰ ਇਹ ਵੀ ਹਦਾਇਤ ਕੀਤੀ ਹੈ ਕਿ ਇਹ ਦੋ ਥਾਵਾਂ ਜਿਹੜੀ ਸਾਨੂੰ ਆਈਆਂ, ਜਿਹਦੇ ਵਿੱਚ ਕਾਰਪੋਰੇਸ਼ਨ ਵੱਲੋਂ ਆਪਣੀ ਫਾਇਰ ਦੀ ਟੀਮ ਦਾ ਐਨ ਓ ਸੀ ਲੈ ਕੇ ਇਹਨਾਂ ਨੂੰ ਫਾਰਵਰਡ ਕੀਤਾ ਗਿਆ ਹੈਗਾ, ਪਰ ਉੱਥੇ ਜੋ ਸੁਰੱਖਿਆ, ਟ੍ਰੈਫਿਕ ਐਂਡ ਹੋਰ ਪ੍ਰਬੰਧ ਦੇਖਣੇ ਆ, ਕਿਉਂਕਿ ਪਟਾਕਾ ਮਾਰਕੀਟ ਲਗਵਾਈ ਜਾਣੀ ਹੈ ਆਪਣੇ ਸੀ ਪੀ ਆਫਿਸ ਵੱਲੋਂ, ਉਹ ਇਸ ਚੀਜ਼ ਨੂੰ ਯਕੀਨੀ ਬਣਾਉਣਗੇ ਕਿ ਬਈ ਆਪਣੇ ਉੱਥੇ ਪ੍ਰੋਪਰ ਜਿਹੜੀ ਸਿਕਿਉਰਿਟੀ ਐਂਡ ਟ੍ਰੈਫਿਕ ਦੀ ਵਿਵਸਥਾ ਹੁੰਦੀ ਹੈ।
ਹੂੰ ਹੂੰ
ਐਂਡ ਜੇ ਉਹਨਾਂ ਨੂੰ ਲੱਗਦਾ ਕਿ ਉੱਥੇ ਉਹ ਵਿਵਸਥਾ ਨਹੀਂ ਹੈਗੀ, ਤਾਂ ਆਪਣੇ ਪੱਧਰ 'ਤੇ ਵੀ ਕੋਈ ਹੋਰ ਥਾਂ ਉਹ ਦੇਖ ਸਕਦੇ ਆ ਅਤੇ ਉਹਦੀ ਐਨ ਓ ਸੀ ਜਿਹੜਾ ਸੰਬੰਧਿਤ ਅਦਾਰਾ ਹੈ ਜਾਂ ਵਿਭਾਗ ਹੈ, ਉਸ ਤੋਂ ਲੈ ਸਕਦੇ ਆ।
ਹੂੰ ਹੂੰ
ਮੈਂ ਆਪਣੀ ਪੱਤਰ 'ਚ ਇਹ ਵੀ ਲਿਖਿਆ ਕਿ ਜੇ ਉਹਨਾਂ ਨੂੰ ਇਸ ਸੰਬੰਧੀ ਕੋਈ ਦਿੱਕਤ ਆਉਂਦੀ ਹੈ ਤਾਂ ਮੇਰੇ ਧਿਆਨ 'ਚ ਲਿਆ ਜਾਵੇ, ਤਾਂ ਜੋ ਉਹਨਾਂ ਦੀ ਜਿਹੜੀ ਆ ਉਹ ਕਰਵਾਈ ਜਾ ਸਕੇ। ਇਸ ਸੰਬੰਧੀ ਮੈਂ ਇਹ ਵੀ ਦੱਸਣਾ ਜ਼ਰੂਰੀ ਸਮਝਦਾ ਹਾਂ ਕਿ ਜਿਹੜੇ ਸੰਬੰਧਿਤ ਪਟਾਕਾ ਐਸੋਸੀਏਸ਼ਨ ਦੇ ਡੀਲਰਸ ਹੈ, ਉਹਨਾਂ ਨੂੰ ਵੀ ਅਸੀਂ ਆਪਣੀ ਮੀਟਿੰਗਸ ਦਾ ਹਿੱਸਾ ਬਣਾਉਂਦੇ ਰਹੇ ਹਾਂ।
ਡੀਲਰ
ਪਿਛਲੇ ਦਿਨੀ ਅਸੀਂ ਜਦੋਂ ਮੀਟਿੰਗ ਕੀਤੀ ਸੀ, ਉਹਨਾਂ ਦੀ ਵੀ ਅਸੀਂ ਚੋਇਸ ਲਈ ਸੀ ਕਿ ਜੇ ਤੁਸੀਂ ਕੋਈ ਸਾਨੂੰ ਦੱਸਣਾ ਚਾਹੁੰਦੇ ਹੋ ਥਾਂ, ਤਾਂ ਉਹ ਵੀ ਸਾਨੂੰ ਦੱਸੋ।
ਹੂੰ
ਐਂਡ ਉਹਨਾਂ ਉਹ ਉਹ ਜਿਹੜੀ ਵੀ ਥਾਂ ਦੱਸੀਆਂ ਸੀ, ਉਹਦੇ ਲਈ ਵੀ ਅਸੀਂ ਐਨ ਓ ਸੀਸ ਲਈ ਟਰਾਈ ਕੀਤਾ ਸੀਗਾ, ਬਟ ਸਾਨੂੰ ਜਿਹੜੇ ਸੰਬੰਧਿਤ ਅਦਾਰੇ ਸੀ, ਉਹਨਾਂ ਵੱਲੋਂ ਐਨ ਓ ਸੀ ਜਿਹੜੀ ਨਹੀਂ ਦਿੱਤੀ ਗਈ।
ਜੀ। ਹੂੰ
ਸੋ ਸੈਕਿੰਡ ਪੁਆਇੰਟ, ਮੈਂ ਕ ਆਪਣੇ ਕਮਿਸ਼ਨਰ ਕਾਰਪੋਰੇਸ਼ਨ ਸਾਹਿਬ ਨੂੰ ਇਹ ਵੀ ਕਿਹਾ ਕਿ ਹਜੇ ਵੀ, ਕਿਉਂਕਿ ਇਹਦੇ ਡਰਾ ਹਜੇ ਸੀ ਪੀ ਪੁਲਿਸ ਵੱਲੋਂ ਕੱਢੇ ਨਹੀਂ ਗਏ ਹੈ, ਹਜੇ ਵੀ ਕੋਈ ਥਾਂ ਅਜਿਹੀ ਮਿਲਦੀ ਹੈ ਜੋ ਉਪਯੁਕਤ ਹੋਵੇ, ਜਿੱਥੇ ਉਹ ਐਨ ਓ ਸੀ ਦੇ ਸਕਦੇ ਹੋਣ, ਜਿੱਥੇ ਇਹਨਾਂ ਦੀ ਫਾਇਰ ਟੀਮ ਜਿਹੜੀ ਹੈ ਐਨ ਓ ਸੀ ਦੇ ਸਕਦਾ ਹੋਵੇ, ਉਹ ਸਾਨੂੰ ਦੱਸ ਦੇਣ, ਅਸੀਂ ਸੀ ਪੀ ਆਫਿਸ ਨੂੰ ਉਹ ਇੰਟੀਮੇਟ ਕਰ ਦਾਂਗੇ ਅਤੇ ਜੇ ਉਹ ਥਾਂ ਉਪਯੁਕਤ ਹੋਵੇਗੀ ਤਾਂ ਉੱਥੇ ਵੀ ਜਿਹੜੀ ਆ ਲਗਾਈ ਜਾ ਸਕਦੀ ਹੈ।
ਬਿਲਕੁਲ। ਹੂੰ
ਇੱਕ ਹੋਰ ਪੁਆਇੰਟ ਮੇਰੇ ਧਿਆਨ ਦੇ ਵਿੱਚ ਆਇਆ ਸੀ ਕਿ ਮੈਨੂੰ ਇਹ ਦੱਸਿਆ ਗਿਆ, ਕੁਛ ਜਿਹੜੇ ਐਸਪੀਰੈਂਟਸ ਹੈ ਜਿਨ੍ਹਾਂ ਨੂੰ ਸ਼ਾਇਦ ਲੱਗਦਾ ਕਿ ਵੀ ਉਹਨਾਂ ਨੂੰ ਆਪਣਾ ਲਾਇਸੈਂਸ ਮਿਲ ਜਾਵੇਗਾ ਜਦੋਂ ਡਰਾਅ ਨਿਕਲੇਗਾ, ਕਿ ਸ਼ਾਇਦ ਸਿਟੀ ਖਾਲਸਾ ਕਾਲਜ ਜਿਹੜਾ ਆਪਣਾ, ਸੋਰੀ, ਲਾਇਲਪੁਰ ਖਾਲਸਾ ਸਕੂਲ ਦੇ ਵਿੱਚ ਕਿਸੇ ਵੱਲੋਂ ਉਹਨਾਂ ਤੋਂ ਵੱਧ ਰੈਂਟ ਦੀ ਜਿਹੜੀ ਆ ਉਹ ਡਿਮਾਂਡ ਕੀਤੀ ਜਾ ਰਹੀ ਹੈ।
ਹੂੰ ਡਿਮਾਂਡ। ਹੂੰ
I have been very clear, ਮੈਂ ਆਪਣੇ ਪੱਤਰ ਦੇ ਵਿੱਚ ਵੀ ਇਹ ਲਿਖਿਆ ਹੈਗਾ ਕਿ ਕੋਈ ਵੀ ਜਿਹੜਾ ਰੈਂਟ ਹੈਗਾ, ਉਹ ਪਿਛਲੇ ਸਾਲ ਜੋ ਬਰਲਟਨ ਪਾਰਕ ਦਾ ਰੈਂਟ ਸੀ ਸੀ ਹਾਂਜੀ, ਉਸ ਤੋਂ ਵੱਧ ਰੈਂਟ ਕੋਈ ਵੀ ਪਟਾਕਾ ਵਿਕਰੇਤਾ ਜਿਹੜਾ ਨਹੀਂ ਭਰੂਗਾ।
ਲਾਸਟ ਟਾਈਮ ਜਿਹੜਾ ਸੀਗਾ।
It will be ensured by the office of the Commissioner of Police, and ਜੇ ਕੋਈ ਇਸ ਸੰਬੰਧੀ ਜ਼ਿਆਦਾ ਰੈਂਟ ਮੰਗਦਾ ਹੈਗਾ ਜਾਂ ਕਿਸੇ ਤੋਂ ਮੰਗਿਆ ਜਾਂਦਾ ਹੈ, ਉਹ ਸਾਨੂੰ ਆ ਕੇ ਦੱਸੇ, ਉਹਦੇ ਖਿਲਾਫ ਵੀ ਅਸੀਂ ਸਖਤ ਤੋਂ ਸਖਤ ਐਕਸ਼ਨ ਜਿਹੜਾ ਲਵਾਂਗੇ।
ਇੱਕ ਜਿਹੜੇ ਪਟਾਕਾ ਵਿਕਰੇਤਾ ਹੈਗੇ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਜਿਹੜੀਆਂ ਦੁਕਾਨਾਂ ਇਹ ਵਾਲੀ ਜਗ੍ਹਾ ਜਿਹੜੀਆਂ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਹੈਗੀਆਂ, ਜਗ੍ਹਾ ਕੰਜਸਟਡ ਹੈਗੀ ਹੈ, ਰਿਹਾਇਸ਼ੀ ਏਰੀਆ ਹੈਗੇ ਆਸ-ਪਾਸ। ਚਲੋ ਲੰਮਾ ਪਿੰਡ ਦੇ ਲਾਗੇ ਨੇ ਕਿਉਂਕਿ ਇੰਡਸਟਰੀ ਸਟੇਟ ਪੈਂਦੀ ਹੈਗੀ ਆ, ਪਰ ਨਕੋਦਰ ਚੌਂਕ ਦੇ ਆਸ-ਪਾਸ ਕਹਿੰਦੇ ਵੀ ਰਿਹਾਇਸ਼ੀ ਇਲਾਕਾ ਬਹੁਤ ਜ਼ਿਆਦਾ, ਇਸ ਕਰਕੇ ਥੋੜ੍ਹੀ ਦਿੱਕਤ ਦੀ ਗੱਲ ਕੀਤੀ ਜਾ ਰਹੀ ਹੈ ਉਹਨਾਂ ਨੂੰ।
ਜਿਹੜੀ ਦੋ ਥਾਵਾਂ ਦਿੱਤੀ ਆ, ਉਸ 'ਚ ਫਸਟ ਪ੍ਰੈਫਰੈਂਸ ਜਿਹੜੀ ਅਸੀਂ ਦਿੱਤੀ ਆ, ਉਹ ਲੰਮਾ ਪਿੰਡ ਵਾਲੀ ਚਾਰਾ ਮੰਡੀ ਦੇ ਕੀਤੀ ਹੈ।
ਠੀਕ ਹੈ, ਠੀਕ ਹੈ।
ਅ, ਮੇਰੀ ਇਸ ਸੰਬੰਧੀ ਇਹ ਅ, ਜਿਹੜੀ ਡਿਸਕਸ਼ਨ ਵੀ ਹੋਈ ਹੈ, ਉਹੀ ਹੋਈ ਹੈ ਕਿ ਕੋਸ਼ਿਸ਼ ਕਰਕੇ ਜਿਹੜੀ ਫਸਟ ਆਪਸ਼ਨ ਹੈ, ਜਿਹੜੀ ਕਿ ਚਾਰਾ ਮੰਡੀ ਵਾਲੀ ਹੈ, ਉੱਥੇ ਹੀ ਇਹ ਮਾਰਕੀਟ ਜਿਹੜੀ ਹੈ ਸਾਰੀ ਐਡਜਸਟ ਕੀਤੀ ਜਾਵੇ।
ਹੂੰ ਹੂੰ
ਪਰ ਕਿਉਂਕਿ ਸਾਡੀ ਮੀਟਿੰਗ ਦੇ ਵਿੱਚ ਜਿਹੜੇ ਪਟਾਕਾ ਐਸੋਸੀਏਸ਼ਨ ਦੇ ਜਿਹੜੇ ਰਿਪਰੈਜ਼ੈਂਟੇਟਿਵ ਆਏ ਸੀਗੇ, ਉਹਨਾਂ ਨੇ ਕਿਹਾ ਕਿ ਉਹ ਤਾਂ ਜਿਹੜੀ ਹੈ ਸ਼ਾਇਦ ਉਹਨਾਂ ਲਈ ਪੂਰੀ ਨਾ ਪਵੇ ਤੇ ਫਸਟ ਪਹਿਲਾਂ ਉਹਨੂੰ ਪੂਰਾ ਕਰਕੇ ਜੇ ਸੀਪੀ ਪੁਲਿਸ ਨੂੰ ਲੱਗਦਾ ਹੈਗਾ ਕਿ ਬਈ ਹੋਰ ਥਾਂ ਪ੍ਰੈਫਰੈਂਸ ਹੈ, ਉਹਨੂੰ ਪੂਰਾ ਕਰਕੇ ਜੇ ਲੋੜ ਲੱਗੀ ਕਿ ਕੋਈ ਥੋੜ੍ਹੇ ਬਹੁਤ ਜੇ ਰਹਿ ਜਾਂਦੇ ਆ ਉਹਨਾਂ ਦੇ ਜਿਹੜੇ ਲਾਇਸੈਂਸ ਦੇਣੇ ਆ, ਫਿਰ ਉਹਨੂੰ ਯੂਜ਼ ਕੀਤਾ ਜਾਣਾ ਹੈ।
ਡੀਲਰਸ ਹੂੰ ਹੂੰ ਜੇ ਕੋਈ
ਮੈਂ ਆਪਣੇ ਪੱਤਰ 'ਚ ਇਹ ਵੀ ਸਪਸ਼ਟ ਕੀਤਾ ਹੈਗਾ, ਜੇ ਉਹਨਾਂ ਨੂੰ ਲੱਗਦਾ ਕਿ ਜੇ ਟਰੈਫਿਕ ਜਾਂ ਸੁਰੱਖਿਆ ਪੱਖੋਂ ਕੋਈ ਥਾਂ ਜਿਹਦੀ ਐਨ ਓ ਸੀ ਆਈ ਹੈ, ਕਿਉਂਕਿ ਇਹ ਥਾਂ ਹੈ ਸਿਰਫ ਜਿਹਦੀ ਐਨ ਓ ਸੀ ਆਈ ਹੈ, ਜਿਹੜੀ ਸੁਰੱਖਿਆ, ਟਰੈਫਿਕ ਐਂਡ ਜੋ ਇਨਸ਼ੋਰ ਕਰਨਾ ਕਿ ਵੀ ਜ਼ਿਆਦਾ ਕੋਈ ਆਬਾਦੀ ਨੂੰ ਨੁਕਸਾਨ ਨਾ ਆਵੇ, ਉਹ ਪੁਲਿਸ ਵੱਲੋਂ ਦੇਖਿਆ ਜਾਊਗਾ।
ਹੂੰ ਹੂੰ
ਐਂਡ ਮੇਰੇ ਵੱਲੋਂ ਸਪਸ਼ਟ ਹੈ, ਜੇ ਉਹਨਾਂ ਨੂੰ ਲੱਗਦਾ ਹੈ ਕਿ ਵੀ ਇਹ ਉਹਨਾਂ ਦਾ ਕਲੀਅਰ ਨਹੀਂ ਹੈ ਤੇ ਉਹ ਉਹ ਥਾਂ ਛੱਡ ਵੀ ਸਕਦੇ ਨੇ, they can look for some new space, but ਉਹਦੇ ਲਈ ਜਿਹੜਾ ਓਨਰ ਹੈ, ਮਾਲਕ ਹੈ ਉਸ ਥਾਂ, ਉਹਦੀ ਐਨ ਓ ਸੀ ਹੋਣੀ ਜ਼ਰੂਰੀ ਹੈ।
ਹੂੰ ਹੂੰ
ਅਸੀਂ ਘੱਟੋ ਘੱਟ ਸੱਤ ਅੱਠ ਥਾਵਾਂ ਜਿਹੜੀਆਂ ਐਕਸਪਲੋਰ ਕੀਤੀਆਂ ਸੀ, ਬਟ ਜਿਹੜਾ ਐਨ ਓ ਸੀ ਨਾ ਹੋਣ ਕਰਕੇ ਉਹ ਥਾਵਾਂ ਜਿਹੜੀ ਨਹੀਂ ਦਿੱਤੀਆਂ ਗਈਆਂ।
ਹੂੰ
ਮੈਨੂੰ ਹੁਣ ਇੱਕ ਦੋ ਦਿਨਾਂ ਤੋਂ ਕਹਿ ਰਹੇ ਨੇ ਜੀ ਫਲਾਨੀ ਥਾਂ ਦਾ ਸ਼ਾਇਦ ਐਨ ਓ ਸੀ ਲੈ ਕੇ ਅਸੀਂ ਆ ਜਾਈਏ, ਤਾਂ ਬਿਲਕੁਲ ਜਦੋਂ ਤੱਕ ਆਪਣਾ ਡਰਾਅ ਨਹੀਂ ਨਿਕਲਦਾ, ਉਨੀ ਦੇਰ ਤੱਕ ਕੋਈ ਵੀ ਕੋਈ ਵੀ ਥਾਂ ਦੀ ਐਨ ਓ ਸੀ ਜੇ ਆ ਅਸੀਂ ਆ ਜਾਂਦੀ, ਅਸੀਂ ਡੈਫੀਨੇਟਲੀ ਉਸ ਨੂੰ ਕੰਸੀਡਰ
ਡਰਾਜ਼ ਨਹੀਂ ਨਿਕਲਦੇ ਹੈਗੇ। ਠੀਕ ਹੈ ਸਰ, ਧੰਨਵਾਦ, ਧੰਨਵਾਦ ਗੱਲਬਾਤ ਕਰਨ ਲਈ। ਤਾਂ ਬਿਲਕੁਲ ਦੋ ਥਾਵਾਂ ਇਸ ਵੇਲੇ ਸੁਜੈਸਟ ਹੋਈਆਂ ਗਈਆਂ ਨੇ, ਜਿਹਦੇ ਵਿੱਚੋਂ ਸਭ ਫਸਟ ਪ੍ਰੈਫਰੈਂਸ ਜਿਹੜੀ ਹੈਗੀ ਆ ਲੰਮਾ ਪਿੰਡ ਚਾਰਾ ਮੰਡੀ ਆ, ਦੂਸਰੀ ਨਕੋਦਰ ਚੌਂਕ ਲਾਇਲਪੁਰ ਖਾਲਸਾ ਸਕੂਲ ਜਿਹੜਾ ਹੈਗਾ। ਔਰ ਜੇ ਕਿਤਰੇ ਹੋਰ ਕੋਈ ਸੁਜੈਸਟ ਹੁੰਦੀ ਹੈ, ਐਨ ਓ ਸੀ ਹੋਰ ਕਿਸੇ ਜਗ੍ਹਾ ਦੀ ਮਿਲਦੀ ਆ, ਤਾਂ ਉਸ ਨੂੰ ਵੀ ਧਿਆਨ 'ਚ ਰੱਖਿਆ ਜਾਏਗਾ। ਪਰ ਫਿਲਹਾਲ ਦੋ ਜਗ੍ਹਾ ਜਿਹੜੀਆਂ ਹੈਗੀਆਂ ਉਹਨਾਂ ਦੇ ਉੱਤੇ ਪਟਾਕਾ ਮਾਰਕੀਟ ਜਿਹੜੀ ਲਾਉਣ ਦੀ ਇਜਾਜ਼ਤ ਜਿਹੜੀ ਇਸ ਵਾਰੀ ਡਿਪਟੀ ਕਮਿਸ਼ਨਰ ਜਲੰਧਰ ਵੱਲੋਂ ਦਿੱਤੀ ਗਈ ਹੈ। ਕੈਮਰਾਮੈਨ ਸੁਖਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera ਟੀਵੀ, ਜਲੰਧਰ। ਸੋ ਫੈਸਟੀਵਲ ਸੀਜ਼ਨ ਦੀ ਸ਼ੁਰੂਆਤ ਜਿਹੜੀ ਹੈ ਹੋ ਚੁੱਕੀ ਹੈ, ਨਵਰਾਤਰੇ ਚੱਲ ਰਹੇ ਨੇ, ਆਉਣ ਵਾਲੇ ਦਿਨਾਂ 'ਚ ਦੁਸਹਿਰਾ ਆਉਣਾ ਤੇ ਉਸ ਤੋਂ ਵੀਹ ਦਿਨ ਬਾਅਦ ਦੀਵਾਲੀ ਦਾ ਤਿਉਹਾਰ ਹੈ, ਜਿਸ ਦਿਨ ਪਟਾਕਿਆਂ ਦੀ ਲੋੜ ਜਿਹੜੀ ਹੈਗੀ ਸ਼ਹਿਰ ਵਾਸੀਆਂ ਨੂੰ ਪੈਣੀ ਹੈ। ਤਾਂ ਔਰ ਇਸ ਵਾਰ ਇੱਕ ਦਿੱਕਤ ਜਿਹੜੀ ਹੈਗੀ ਆ ਉਹ ਦਰਪੇਸ਼ ਆ ਰਹੀ ਹੈ ਕਿ ਜਿਹੜੀ ਪਟਾਕਿਆਂ ਦੀ ਮਾਰਕੀਟ ਅੱਗੇ burlington park ਵਿੱਚ ਲੱਗਦੀ ਸੀਗੀ, ਉਹ ਇਸ ਵੇਲੇ ਸਪੋਰਟਸ ਹੱਬ ਬਣ ਰਿਹਾ, ਉੱਥੇ ਨਵੀਨੀਕਰਨ ਹੋ ਰਿਹਾ ਔਰ ਜਿਹਦੇ ਕਰਕੇ ਹੁਣ ਸਪੋਰਟਸ ਮਾਰਕੀਟ ਸ਼ਿਫਟ ਕੀਤੀ ਜਾ ਰਹੀ ਹੈ। ਸ਼ਿਫਟ ਦੋ ਜਗ੍ਹਾ ਹੋਈ ਹੈ। ਡਿਪਟੀ ਕਮਿਸ਼ਨਰ ਜਲੰਧਰ ਸਾਡੇ ਨਾਲ ਹੈਗੇ ਨੇ। ਸਰ, ਕਿਵੇਂ ਦੇਖਦੇ ਹੋ, ਕਿਉਂਕਿ ਪਿਛਲੇ ਲੰਬੇ ਅਰਸੇ ਤੋਂ ਇੱਕ ਆਰਜੀ ਮਾਰਕੀਟ ਲੱਗਦੀ ਸੀਗੀ burlington park ਦੇ ਵਿੱਚ, ਉਹਨੂੰ ਹੁਣ ਸ਼ਿਫਟ ਕੀਤਾ ਜਾ ਰਿਹਾ ਹੈਗਾ, ਦੋ ਜਗ੍ਹਾ ਤੁਹਾਡੇ ਵੱਲੋਂ ਪ੍ਰੋਵਾਈਡ ਕੀਤੀਆਂ ਗਈਆਂ?
ਕਰਾਂ। ਬਿਲਕੁਲ, ਪਿਛਲੇ ਕਈ ਸਾਲਾਂ ਤੋਂ burlington park ਦੇ ਵਿੱਚ ਜਿਹੜੀ ਆਰਜ਼ੀ ਪਟਾਕਾ ਮਾਰਕੀਟ ਲੱਗਦੀ ਹੈ, ਕਾਰਪੋਰੇਸ਼ਨ ਵੱਲੋਂ ਜਿਹੜੀ ਉਹ ਥਾਂ ਪ੍ਰੋਵਾਈਡ ਕੀਤੀ ਜਾਂਦੀ ਸੀ, ਕਮਿਸ਼ਨਰ ਆਫ ਪੁਲਿਸ ਵੱਲੋਂ ਜਿਹੜੇ ਉਹ ਲਾਇਸੈਂਸ ਜਿਹੜੇ ਵੰਡੇ ਜਾਂਦੇ ਸੀ ਤੇ ਮਾਰਕੀਟ ਲਗਵਾਈ ਜਾਂਦੀ ਸੀ।
ਹੂੰ
ਪਰ ਇਸ ਸਾਲ ਜਿਵੇਂ ਤੁਹਾਨੂੰ ਪਤਾ burlington park ਦੇ ਵਿੱਚ ਜਿਹੜਾ ਸਪੋਰਟਸ ਹੱਬ ਬਣਦਾ ਪਿਆ, ਇਸ ਕਰਕੇ ਉਹ ਥਾਂ ਜਿਹੜੀ ਹੈ ਕਾਰਪੋਰੇਸ਼ਨ ਵੱਲੋਂ ਨਹੀਂ ਪ੍ਰੋਵਾਈਡ ਕੀਤੀ ਗਈ। ਮੇਰੇ ਵੱਲੋਂ ਲਗਭਗ ਚਾਰ ਮਹੀਨੇ ਪਹਿਲਾਂ ਇਹ ਜਿਹੜੀ ਹੈ ਆਲਰੇਡੀ ਲੈਟਰ ਲਿਖੀ ਗਈ ਸੀ ਕਿ ਜੇ ਇਸ ਵਾਰੀ burlington park 'ਚ ਪਟਾਕਾ ਮਾਰਕੀਟ ਨਹੀਂ ਲਗਾਈ ਜਾਂਦੀ ਤਾਂ ਜੋ ਵੀ ਥਾਵਾਂ ਹੋਣਗੀਆਂ ਉਹ ਸਾਨੂੰ ਜਿਹੜੀ ਹੈ ਦੱਸੀਆਂ ਜਾਣ, ਸੋ that ਅਸੀਂ ਕਮਿਸ਼ਨਰ ਪੁਲਿਸ ਨੂੰ ਭੇਜ ਸਕੀਏ ਅਤੇ ਉੱਥੇ ਉਹ ਪਟਾਕਾ ਮਾਰਕੀਟ ਜਿਹੜੀ ਐਸਟੈਬਲਿਸ਼ ਕਰਵਾਈ ਜਾਣ।
ਹੂੰ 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 ਹੂੰ
ਪਿਛਲੇ ਦਿਨ ਹੀ ਮੈਨੂੰ ਜਿਹੜੀ ਦੋ ਥਾਵਾਂ ਆਪਣੇ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਵੱਲੋਂ ਜਿਹੜੀਆਂ ਆਈਆਂ ਸੀ।
ਜੀ,
ਪਹਿਲੀ ਸੀ ਚਾਰਾ ਮੰਡੀ, ਜੋ ਆਪਣੇ ਹੁਸ਼ਿਆਰਪੁਰ ਰੋਡ 'ਤੇ ਲੰਮਾ ਪਿੰਡ ਦੇ, ਹਾਂਜੀ, ਉਹਦੇ ਨੇੜੇ ਆ, ਅਤੇ ਦੂਜਾ ਸੀਗਾ ਆਪਣਾ ਲਾਇਲਪੁਰ ਖਾਲਸਾ ਸਕੂਲ।
ਲੰਮਾ ਪਿੰਡ ਚੋਂ। ਜੀ ਜੀ, ਨਕੋਦਰ ਚੌਂਕ।
ਹਾਂਜੀ, ਬਿਲਕੁਲ, ਦੋ ਥਾਵਾਂ ਜਿਹੜੀਆਂ ਦਿੱਤੀਆਂ ਗਈਆਂ ਸੀ, ਜੋ ਮੈਂ ਕਮਿਸ਼ਨਰ ਆਫ ਪੁਲਿਸ ਨੂੰ ਫੋਰਵਰਡ ਕੀਤੀ ਹੈ। ਉਹਦੇ ਵਿੱਚ ਹੀ ਮੈਂ ਉਹਨਾਂ ਨੂੰ ਇਹ ਵੀ ਹਦਾਇਤ ਕੀਤੀ ਹੈ ਕਿ ਇਹ ਦੋ ਥਾਵਾਂ ਜਿਹੜੀ ਸਾਨੂੰ ਆਈਆਂ, ਜਿਹਦੇ ਵਿੱਚ ਕਾਰਪੋਰੇਸ਼ਨ ਵੱਲੋਂ ਆਪਣੀ ਫਾਇਰ ਦੀ ਟੀਮ ਦਾ ਐਨ ਓ ਸੀ ਲੈ ਕੇ ਇਹਨਾਂ ਨੂੰ ਫੋਰਵਰਡ ਕੀਤਾ ਗਿਆ ਹੈਗਾ, ਪਰ ਉੱਥੇ ਜੋ ਸੁਰੱਖਿਆ, ਟਰੈਫਿਕ ਐਂਡ ਹੋਰ ਪ੍ਰਬੰਧ ਦੇਖਣੇ ਆ, ਕਿਉਂਕਿ ਪਟਾਕਾ ਮਾਰਕੀਟ ਲਗਵਾਈ ਜਾਣੀ ਹੈ ਆਪਣੇ ਸੀ ਪੀ ਆਫਿਸ ਵੱਲੋਂ, ਉਹ ਇਸ ਚੀਜ਼ ਨੂੰ ਯਕੀਨੀ ਬਣਾਉਣਗੇ ਕਿ ਬਈ ਆਪਣੇ ਉੱਥੇ ਪ੍ਰੋਪਰ ਜਿਹੜੀ ਸਿਕਿਉਰਿਟੀ ਐਂਡ ਟ੍ਰੈਫਿਕ ਦੀ ਵਿਵਸਥਾ ਹੁੰਦੀ ਹੈ।
ਹੂੰ ਹੂੰ
ਐਂਡ ਜੇ ਉਹਨਾਂ ਨੂੰ ਲੱਗਦਾ ਕਿ ਉੱਥੇ ਉਹ ਵਿਵਸਥਾ ਨਹੀਂ ਹੈਗੀ, ਤਾਂ ਆਪਣੇ ਪੱਧਰ 'ਤੇ ਵੀ ਕੋਈ ਹੋਰ ਥਾਂ ਉਹ ਦੇਖ ਸਕਦੇ ਆ ਅਤੇ ਉਹਦੀ ਐਨ ਓ ਸੀ ਜਿਹੜਾ ਸੰਬੰਧਿਤ ਅਦਾਰਾ ਹੈ ਜਾਂ ਵਿਭਾਗ ਹੈ, ਉਸ ਤੋਂ ਲੈ ਸਕਦੇ ਆ।
ਹੂੰ ਹੂੰ
ਮੈਂ ਆਪਣੀ ਪੱਤਰ 'ਚ ਇਹ ਵੀ ਲਿਖਿਆ ਕਿ ਜੇ ਉਹਨਾਂ ਨੂੰ ਇਸ ਸੰਬੰਧੀ ਕੋਈ ਦਿੱਕਤ ਆਉਂਦੀ ਹੈ ਤਾਂ ਮੇਰੇ ਧਿਆਨ 'ਚ ਲਿਆ ਜਾਵੇ, ਤਾਂ ਜੋ ਉਹਨਾਂ ਦੀ ਜਿਹੜੀ ਆ ਉਹ ਕਰਵਾਈ ਜਾ ਸਕੇ। ਇਸ ਸੰਬੰਧੀ ਮੈਂ ਇਹ ਵੀ ਦੱਸਣਾ ਜ਼ਰੂਰੀ ਸਮਝਦਾ ਹਾਂ ਕਿ ਜਿਹੜੇ ਸੰਬੰਧਿਤ ਪਟਾਕਾ ਐਸੋਸੀਏਸ਼ਨ ਦੇ ਡੀਲਰਸ ਹੈ, ਉਹਨਾਂ ਨੂੰ ਵੀ ਅਸੀਂ ਆਪਣੀ ਮੀਟਿੰਗਸ ਦਾ ਹਿੱਸਾ ਬਣਾਉਂਦੇ ਰਹੇ ਹਾਂ।
ਜੀ ਲਓ ਜੀ।
ਪਿਛਲੇ ਦਿਨੀ ਅਸੀਂ ਜਦੋਂ ਮੀਟਿੰਗ ਕੀਤੀ ਸੀ, ਉਹਨਾਂ ਦੀ ਵੀ ਅਸੀਂ ਚੋਇਸ ਲਈ ਸੀ ਕਿ ਜੇ ਤੁਸੀਂ ਕੋਈ ਸਾਨੂੰ ਦੱਸਣਾ ਚਾਹੁੰਦੇ ਹੋ ਥਾਂ, ਤਾਂ ਉਹ ਵੀ ਸਾਨੂੰ ਦੱਸੋ।
ਹੂੰ
ਐਂਡ ਉਹਨਾਂ ਉਹ ਉਹ ਜਿਹੜੀ ਵੀ ਥਾਂ ਦੱਸੀਆਂ ਸੀ, ਉਹਦੇ ਲਈ ਵੀ ਅਸੀਂ ਐਨ ਓ ਸੀ ਇਸ ਲਈ ਟਰਾਈ ਕੀਤਾ ਸੀਗਾ, ਬਟ ਸਾਨੂੰ ਜਿਹੜੇ ਸੰਬੰਧਿਤ ਅਦਾਰੇ ਸੀ, ਉਹਨਾਂ ਵੱਲੋਂ ਐਨ ਓ ਸੀ ਜਿਹੜੀ ਨਹੀਂ ਦਿੱਤੀ ਗਈ।
ਜੀ। ਹੂੰ
ਸੋ ਸੈਕਿੰਡ ਪੁਆਇੰਟ, ਮੈਂ ਕ ਆਪਣੇ ਕਮਿਸ਼ਨਰ ਕਾਰਪੋਰੇਸ਼ਨ ਸਾਹਿਬ ਨੂੰ ਇਹ ਵੀ ਕਿਹਾ ਕਿ ਹਜੇ ਵੀ, ਕਿਉਂਕਿ ਇਹਦੇ ਡਰਾ ਹਜੇ ਸੀ ਪੀ ਪੁਲਿਸ ਵੱਲੋਂ ਕੱਢੇ ਨਹੀਂ ਗਏ ਹੈ, ਹਜੇ ਵੀ ਕੋਈ ਥਾਂ ਅਜਿਹੀ ਮਿਲਦੀ ਹੈ ਜੋ ਉਪਯੁਕਤ ਹੋਵੇ, ਜਿੱਥੇ ਉਹ ਐਨ ਓ ਸੀ ਦੇ ਸਕਦੇ ਹੋਣ, ਜਿੱਥੇ ਇਹਨਾਂ ਦੀ ਫਾਇਰ ਟੀਮ ਜਿਹੜੀ ਹੈ ਐਨ ਓ ਸੀ ਦੇ ਸਕਦਾ ਹੋਵੇ, ਉਹ ਸਾਨੂੰ ਦੱਸ ਦੇਣ, ਅਸੀਂ ਸੀ ਪੀ ਆਫਿਸ ਨੂੰ ਉਹ ਇੰਟੀਮੇਟ ਕਰ ਦਾਂਗੇ ਅਤੇ ਜੇ ਉਹ ਥਾਂ ਉਪਯੁਕਤ ਹੋਵੇਗੀ ਤਾਂ ਉੱਥੇ ਵੀ ਜਿਹੜੀ ਆ ਲਗਾਈ ਜਾ ਸਕਦੀ ਹੈ।
ਬਿਲਕੁਲ। ਹੂੰ
ਇੱਕ ਹੋਰ ਪੁਆਇੰਟ ਮੇਰੇ ਧਿਆਨ ਦੇ ਵਿੱਚ ਆਇਆ ਸੀ ਕਿ ਮੈਨੂੰ ਇਹ ਦੱਸਿਆ ਗਿਆ, ਕੁਛ ਜਿਹੜੇ ਐਸਪੀਰੈਂਟਸ ਹੈ ਜਿਨ੍ਹਾਂ ਨੂੰ ਸ਼ਾਇਦ ਲੱਗਦਾ ਕਿ ਵੀ ਉਹਨਾਂ ਨੂੰ ਆਪਣਾ ਲਾਇਸੈਂਸ ਮਿਲ ਜਾਵੇਗਾ ਜਦੋਂ ਡਰਾਅ ਨਿਕਲੇਗਾ, ਕਿ ਸ਼ਾਇਦ ਸਿਟੀ ਖਾਲਸਾ ਕਾਲਜ ਜਿਹੜਾ ਆਪਣਾ, ਸੋਰੀ, ਲਾਇਲਪੁਰ ਖਾਲਸਾ ਸਕੂਲ ਦੇ ਵਿੱਚ ਕਿਸੇ ਵੱਲੋਂ ਉਹਨਾਂ ਤੋਂ ਵੱਧ ਰੈਂਟ ਦੀ ਜਿਹੜੀ ਹੈ ਉਹ ਡਿਮਾਂਡ ਕੀਤੀ ਜਾ ਰਹੀ ਹੈ।
ਹੂੰ ਡਿਮਾਂਡ। ਹੂੰ
I have been very clear, ਮੈਂ ਆਪਣੇ ਪੱਤਰ ਦੇ ਵਿੱਚ ਵੀ ਇਹ ਲਿਖਿਆ ਹੈਗਾ ਕਿ ਕੋਈ ਵੀ ਜਿਹੜਾ ਰੈਂਟ ਹੈਗਾ, ਉਹ ਪਿਛਲੇ ਸਾਲ ਜੋ ਬਰਲਟਨ ਪਾਰਕ ਦਾ ਰੈਂਟ ਸੀ ਸੀ ਹਾਂਜੀ, ਉਸ ਤੋਂ ਵੱਧ ਰੈਂਟ ਕੋਈ ਵੀ ਪਟਾਕਾ ਵਿਕਰੇਤਾ ਜਿਹੜਾ ਨਹੀਂ ਭਰੂਗਾ।
ਲਾਸਟ ਟਾਈਮ ਜਿਹੜਾ ਸੀਗਾ।
It will be insured by the office of the Commissioner of Police, and ਜੇ ਕੋਈ ਇਸ ਸੰਬੰਧੀ ਜ਼ਿਆਦਾ ਰੈਂਟ ਮੰਗਦਾ ਹੈਗਾ ਜਾਂ ਕਿਸੇ ਤੋਂ ਮੰਗਿਆ ਜਾਂਦਾ ਹੈ, ਉਹ ਸਾਨੂੰ ਆ ਕੇ ਦੱਸੇ, ਉਹਦੇ ਖਿਲਾਫ ਵੀ ਅਸੀਂ ਸਖਤ ਤੋਂ ਸਖਤ ਐਕਸ਼ਨ ਜਿਹੜਾ ਲਵਾਂਗੇ।
ਇੱਕ ਜਿਹੜੇ ਪਟਾਕਾ ਵਿਕਰੇਤਾ ਹੈਗੇ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਜਿਹੜੀਆਂ ਦੁਕਾਨਾਂ ਇਹ ਵਾਲੀ ਜਗ੍ਹਾ ਜਿਹੜੀਆਂ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਹੈਗੀਆਂ, ਜਗ੍ਹਾ ਕੰਜਸਟਡ ਹੈਗੀ ਹੈ, ਰਿਹਾਇਸ਼ੀ ਏਰੀਆ ਹੈਗੇ ਆਸ-ਪਾਸ। ਚਲੋ ਲੰਮਾ ਪਿੰਡ ਦੇ ਲਾਗੇ ਨੇ ਕਿਉਂਕਿ ਇੰਡਸਟਰੀ ਸਟੇਟ ਪੈਂਦੀ ਹੈਗੀ ਆ, ਪਰ ਨਕੋਦਰ ਚੌਂਕ ਦੇ ਆਸ-ਪਾਸ ਕਹਿੰਦੇ ਵੀ ਰਿਹਾਇਸ਼ੀ ਇਲਾਕਾ ਬਹੁਤ ਜ਼ਿਆਦਾ, ਇਸ ਕਰਕੇ ਥੋੜ੍ਹੀ ਦਿੱਕਤ ਦੀ ਗੱਲ ਕੀਤੀ ਜਾ ਰਹੀ ਹੈ ਉਹਨਾਂ ਵੱਲੋਂ।
ਜਿਹੜੀ ਦੋ ਥਾਵਾਂ ਦਿੱਤੀ ਆ, ਉਸ 'ਚ ਫਸਟ ਪ੍ਰੈਫਰੈਂਸ ਜਿਹੜੀ ਅਸੀਂ ਦਿੱਤੀ ਆ, ਉਹ ਲੰਮਾ ਪਿੰਡ ਵਾਲੀ ਚਾਰਾ ਮੰਡੀ ਦੇ ਕੀਤੀ ਹੈ।
ਠੀਕ ਹੈ, ਠੀਕ ਹੈ।
ਅ, ਮੇਰੀ ਇਸ ਸੰਬੰਧੀ ਇਹ ਅ, ਜਿਹੜੀ ਡਿਸਕਸ਼ਨ ਵੀ ਹੋਈ ਹੈ, ਉਹੀ ਹੋਈ ਹੈ ਕਿ ਕੋਸ਼ਿਸ਼ ਕਰਕੇ ਜਿਹੜੀ ਫਸਟ ਆਪਸ਼ਨ ਹੈ, ਜਿਹੜੀ ਕਿ ਚਾਰਾ ਮੰਡੀ ਵਾਲੀ ਹੈ, ਉੱਥੇ ਹੀ ਇਹ ਮਾਰਕੀਟ ਜਿਹੜੀ ਹੈ ਸਾਰੀ ਐਡਜਸਟ ਕੀਤੀ ਜਾਵੇ।
ਹੂੰ ਹੂੰ
ਪਰ ਕਿਉਂਕਿ ਸਾਡੀ ਮੀਟਿੰਗ ਦੇ ਵਿੱਚ ਜਿਹੜੇ ਪਟਾਕਾ ਐਸੋਸੀਏਸ਼ਨ ਦੇ ਜਿਹੜੇ ਰਿਪਰੈਜ਼ੈਂਟੇਟਿਵ ਆਏ ਸੀਗੇ, ਉਹਨਾਂ ਨੇ ਕਿਹਾ ਕਿ ਉਹ ਤਾਂ ਜਿਹੜੀ ਹੈ ਸ਼ਾਇਦ ਉਹਨਾਂ ਲਈ ਪੂਰੀ ਨਾ ਪਵੇ, ਤੇ ਫਸਟ ਪਹਿਲਾਂ ਉਹਨੂੰ ਪੂਰਾ ਕਰਕੇ ਜੇ ਸੀਪੀ ਪੁਲਿਸ ਨੂੰ ਲੱਗਦਾ ਹੈਗਾ ਕਿ ਬਈ ਹੋਰ ਥਾਂ ਪ੍ਰੈਫਰੈਂਸ ਹੈ, ਉਹਨੂੰ ਪੂਰਾ ਕਰਕੇ ਜੇ ਲੋੜ ਲੱਗੀ ਕਿ ਕੋਈ ਥੋੜ੍ਹੇ ਬਹੁਤ ਜੇ ਰਹਿ ਜਾਂਦੇ ਆ ਉਹਨਾਂ ਦੇ ਜਿਹੜੇ ਲਾਇਸੈਂਸ ਦੇਣੇ ਆ, ਫਿਰ ਉਹਨੂੰ ਯੂਜ਼ ਕੀਤਾ ਜਾਣਾ ਹੈ।
ਡੀਲਰਸ ਹੂੰ ਹੂੰ ਜੇ ਕੋਈ
ਮੈਂ ਆਪਣੇ ਪੱਤਰ 'ਚ ਇਹ ਵੀ ਸਪਸ਼ਟ ਕੀਤਾ ਹੈਗਾ, ਜੇ ਉਹਨਾਂ ਨੂੰ ਲੱਗਦਾ ਕਿ ਜੇ ਟਰੈਫਿਕ ਜਾਂ ਸੁਰੱਖਿਆ ਪੱਖੋਂ ਕੋਈ ਥਾਂ ਜਿਹਦੀ ਐਨ ਓ ਸੀ ਆਈ ਹੈ, ਕਿਉਂਕਿ ਇਹ ਥਾਂ ਹੈ ਸਿਰਫ ਜਿਹਦੀ ਐਨ ਓ ਸੀ ਆਈ ਹੈ, ਜਿਹੜੀ ਸੁਰੱਖਿਆ, ਟਰੈਫਿਕ ਐਂਡ ਜੋ ਇਨਸ਼ੋਰ ਕਰਨਾ ਕਿ ਵੀ ਜ਼ਿਆਦਾ ਕੋਈ ਆਬਾਦੀ ਨੂੰ ਨੁਕਸਾਨ ਨਾ ਆਵੇ, ਉਹ ਪੁਲਿਸ ਵੱਲੋਂ ਦੇਖਿਆ ਜਾਊਗਾ।
ਹੂੰ ਹੂੰ
ਐਂਡ ਮੇਰੇ ਵੱਲੋਂ ਸਪਸ਼ਟ ਹੈ, ਜੇ ਉਹਨਾਂ ਨੂੰ ਲੱਗਦਾ ਹੈ ਕਿ ਵੀ ਇਹ ਉਹਨਾਂ ਦਾ ਕਲੀਅਰ ਨਹੀਂ ਹੈ ਤੇ ਉਹ ਉਹ ਥਾਂ ਛੱਡ ਵੀ ਸਕਦੇ ਨੇ, they can look for some new space, but ਉਹਦੇ ਲਈ ਜਿਹੜਾ ਓਨਰ ਹੈ, ਮਾਲਕ ਹੈ ਉਸ ਥਾਂ, ਉਹਦੀ ਐਨ ਓ ਸੀ ਹੋਣੀ ਜ਼ਰੂਰੀ ਹੈ।
ਹੂੰ ਹੂੰ
ਅਸੀਂ ਘੱਟੋ ਘੱਟ ਸੱਤ ਅੱਠ ਥਾਵਾਂ ਜਿਹੜੀਆਂ ਐਕਸਪਲੋਰ ਕੀਤੀਆਂ ਸੀ, ਬਟ ਜਿਹੜਾ ਐਨ ਓ ਸੀ ਨਾ ਹੋਣ ਕਰਕੇ ਉਹ ਥਾਵਾਂ ਜਿਹੜੀ ਨਹੀਂ ਦਿੱਤੀਆਂ ਗਈਆਂ।
ਹੂੰ
ਮੈਨੂੰ ਹੁਣ ਇੱਕ ਦੋ ਦਿਨਾਂ ਤੋਂ ਕਹਿ ਰਹੇ ਨੇ ਜੀ ਫਲਾਨੀ ਥਾਂ ਦਾ ਸ਼ਾਇਦ ਐਨ ਓ ਸੀ ਲੈ ਕੇ ਅਸੀਂ ਆ ਜਾਈਏ, ਤਾਂ ਬਿਲਕੁਲ ਜਦੋਂ ਤੱਕ ਆਪਣਾ ਡਰਾਅ ਨਹੀਂ ਨਿਕਲਦਾ, ਉਨੀ ਦੇਰ ਤੱਕ ਕੋਈ ਵੀ ਕੋਈ ਵੀ ਥਾਂ ਦੀ ਐਨ ਓ ਸੀ ਜੇ ਆ ਅਸੀਂ ਆ ਜਾਂਦੀ ਹੈ, ਅਸੀਂ ਡੈਫੀਨੇਟਲੀ ਉਸ ਨੂੰ ਕੰਸੀਡਰ।
ਡਰੋਜ਼ ਨਹੀਂ ਨਿਕਲਦੇ ਹੈਗੇ। ਠੀਕ ਹੈ ਸਰ, ਧੰਨਵਾਦ, ਧੰਨਵਾਦ ਗੱਲਬਾਤ ਕਰਨ ਲਈ। ਤਾਂ ਬਿਲਕੁਲ ਦੋ ਥਾਵਾਂ ਇਸ ਵੇਲੇ ਸੁਜੈਸਟ ਹੋਈਆਂ ਗਈਆਂ ਨੇ, ਜਿਹਦੇ ਵਿੱਚੋਂ ਸਭ ਫਸਟ ਪ੍ਰੈਫਰੈਂਸ ਜਿਹੜੀ ਹੈਗੀ ਆ ਲੰਮਾ ਪਿੰਡ ਚਾਰਾ ਮੰਡੀ ਆ, ਦੂਸਰੀ ਨਕੋਦਰ ਚੌਂਕ ਲਾਇਲਪੁਰ ਖਾਲਸਾ ਸਕੂਲ ਜਿਹੜਾ ਹੈਗਾ। ਔਰ ਜੇ ਕਿਤਰੇ ਹੋਰ ਕੋਈ ਸੁਜੈਸਟ ਹੁੰਦੀ ਹੈ, ਐਨ ਓ ਸੀ ਹੋਰ ਕਿਸੇ ਜਗ੍ਹਾ ਦੀ ਮਿਲਦੀ ਆ, ਤਾਂ ਉਸ ਨੂੰ ਵੀ ਧਿਆਨ 'ਚ ਰੱਖਿਆ ਜਾਏਗਾ। ਪਰ ਫਿਲਹਾਲ ਦੋ ਜਗ੍ਹਾ ਜਿਹੜੀਆਂ ਹੈਗੀਆਂ ਉਹਨਾਂ ਦੇ ਉੱਤੇ ਪਟਾਕਾ ਮਾਰਕੀਟ ਜਿਹੜੀ ਲਾਉਣ ਦੀ ਇਜਾਜ਼ਤ ਜਿਹੜੀ ਇਸ ਵਾਰੀ ਡਿਪਟੀ ਕਮਿਸ਼ਨਰ ਜਲੰਧਰ ਵੱਲੋਂ ਦਿੱਤੀ ਗਈ ਹੈ। ਕੈਮਰਾਮੈਨ ਸੁਖਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera ਟੀਵੀ, ਜਲੰਧਰ।